ਤਾਂ ਗੁਰੂ ਨਾਨਕ ਜੀ ਕਾ ਵਿਆਹ ਹੋਇਆ ਪਰ ਵੱਡਾ ਰਸ ਰਿਹਾ। ਤਾਂ ਬਾਲੇ ਆਖਿਆ, ਸੁਣੋ ਗੁਰੂ ਜੀ, ਇਹ ਗੱਲ ਜੋ ਮੈਂ ਆਖਦਾ ਹਾਂ ਸੋ ਮੈਂ ਆਪਣੀ ਅੱਖੀਂ ਡਿੱਠੀ ਆਖਦਾ ਹਾਂ, ਸੁਣੀਆਂ ਗੱਲਾਂ ਮੈਂ ਨਹੀਂ ਆਖਦਾ ਜੀ। ਤਾਂ ਗੁਰੂ ਅੰਗਦ ਜੀ ਬਾਜ਼ੀਆਂ ਗੱਲਾਂ ਸੁਣ ਕੇ ਰੰਗ ਵਿੱਚ ਬੈਰਾਗ ਕਰਦਾ ਰਹੇ। ਜਾਂ ਲਾਵਾਂ ਦਾ ਵੇਲਾ ਹੋਇਆ ਜੀ, ਉਸ ਵੇਲੇ ਬਾਬੇ ਨਾਨਕ ਆਖਿਆ, ਭਾਈ ਬਾਲਾ, ਤੂੰ ਮੇਰੇ ਪਾਸ ਹੀ ਰਹੋ। ਤਾਂ ਮੈਂ ਆਖਿਆ, ਭਲਾ ਗੁਰੂ ਜੀ, ਮੈਂ ਤੁਹਾਡੇ ਪਾਸ ਹੀ ਹਾਂ। ਅਤੇ ਸੁਣੋ ਗੁਰੂ ਜੀ, ਜੋ ਕੁਝ ਗੁੱਝਾ ਖਰਚ ਗੁਰੂ ਨਾਨਕ ਜੀ ਦਾ ਆਹਾ, ਸੋ ਮੇਰੇ ਪਾਸ ਹੀ ਆਹਾ। ਤਾਂ ਗੁਰੂ ਨਾਨਕ ਜੀ ਦੇ ਵਿਆਹ ਦਾ ਦੋਨੋਂ ਪਾਸੇ ਭਲਾ ਰਸ ਰਿਹਾ ਅਤੇ 3 ਦਿਨ ਜੰਝ ਰਹੀ। ਫਿਰ ਚੌਥੇ ਦਿਨ ਜੰਝ ਵਿਦਾ ਹੋਈ। ਤਾਂ ਗੁਰੂ ਨਾਨਕ ਜੀ ਡੋਲੀ ਲੈ ਕਰ ਸੁਲਤਾਨਪੁਰ ਆਏ ਵੜੇ। ਤਾਂ ਕਾਲੂ ਤੇ ਲਾਲੂ ਦੋਨੋਂ ਭਾਈ ਆਖਣ ਲੱਗੇ ਜੋ ਨੀਂਗਰ ਅਤੇ ਵਹੁਟੀ ਆਪਣੇ ਘਰ ਤਲਵੰਡੀ ਨੂੰ ਚੱਲਣ, ਅਤੇ ਨਾਨਕੀ ਜੀ ਅਰ ਜੈਰਾਮ ਆਖਣ ਜੋ ਇੱਥੇ ਹੀ ਰਹਿਣ, ਤਲਵੰਡੀ ਭੇਜੇ ਨਹੀਂ। ਇਹ ਝਗੜਾ ਕੀਤੋ ਨੇ। ਜਾਂ ਅਗਲਾ ਦਿਨ ਹੋਇਆ ਤਾਂ ਪਰਮਾਨੰਦ ਨੇ ਕਿਹਾ, ਸੁਣ ਮੂਲਚੰਦ, ਇਹ ਹੁਣ ਪਹਿਲੀ ਵਾਰੀ ਹੈ ਅਤੇ ਨੀਂਗਰ ਦੀ ਮਾਂ ਦੀ ਸਿੱਕ ਮੁਰਾਦ ਹੈ, ਅਤੇ ਇਹ ਹੁਣ ਆਪਣੇ ਘਰ ਨੂੰ ਜਾਵਣ ਅਰ ਫੇਰ ਆਏ ਕਰ ਇੱਥੇ ਹੀ ਰਹਿਣਗੇ, ਕਿਉਂ ਜੋ ਕਿਰਤ ਮੋਦੀ ਖਾਨੇ ਦੀ ਇੱਥੇ ਹੀ ਹੈ, ਇਹਨਾਂ ਦਾ ਉੱਥੇ ਰਹਿਣਾ ਕਿਉਂ ਕਰ ਬਣਦਾ ਹੈ, ਅਤੇ ਡੋਲੀ ਘਰ ਲੈ ਜਾਣ। ਤਾਂ ਗੁਰੂ ਨਾਨਕ ਜੀ ਅਤੇ ਮਾਤਾ ਚੋਣੀ ਦੀ ਡੋਲੀ ਤਲਵੰਡੀ ਲੈ ਗਏ ਅਤੇ ਗੁਰੂ ਨਾਨਕ ਜੀ ਵੀ ਤਲਵੰਡੀ ਨੂੰ ਚੱਲੇ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ, ਅਸਾਂ ਆਮਦਿਆਂ ਤੀਕਰ ਤੁਸੀਂ ਕੰਮ ਚਲਾਵੋ। ਤਾਂ ਅੱਗੋਂ ਬਾਲੇ ਆਖਿਆ, ਗੁਰੂ ਜੀ, ਮੈਂ ਤੋਂ ਜੱਟ ਹਾਂ, ਮੈਥੋਂ ਕੰਮ ਮੋਦੀ ਖਾਨੇ ਦਾ ਕਿਉਂ ਕਰ ਚੱਲੇਗਾ? ਤਾਂ ਗੁਰੂ ਨਾਨਕ ਜੀ ਕਿਹਾ, ਹੇ ਭਾਈ ਬਾਲਾ, ਇਹ ਕੰਮ ਕਰਤਾਰ ਚਲਾਵੇਗਾ, ਪਰ ਤੁਸੀਂ ਵਿੱਚ ਖੜੇ ਰਹੋ, ਇੱਕ ਮਹੀਨੇ ਨੂੰ ਜ਼ਰੂਰ ਅਸੀਂ ਆਵੀਏਗੇ। ਤਾਂ ਬਾਲੇ ਆਖਿਆ, ਭਲਾ ਗੁਰੂ ਜੀ, ਜੋ ਤੁਹਾਡੀ ਰਜਾਏ ਤਿਉਂ ਹੀ ਕਰੋ, ਤੇ ਗੁਰੂ ਜੀ ਜੋ ਕੁਝ ਤੁਸੀਂ ਆਖੋਗੇ ਸੋਈ ਮੈਂ ਕਰੂੰਗਾ। ਤਾਂ ਗੁਰੂ ਨਾਨਕ ਜੀ ਤਲਵੰਡੀ ਗਏ। ਤਾਂ ਬਾਲੇ ਆਖਿਆ, ਸੁਣੋ ਗੁਰੂ ਜੀ, ਉੱਥੇ ਦੀ ਖਬਰ ਮੈਨੂੰ ਕੋਈ ਨਹੀਂ ਹੈ ਜੋ ਦੱਸਾਂ। ਗੁਰੂ ਨਾਨਕ ਜੀ ਤਲਵੰਡੀ ਵਿੱਚ ਕਿਆ ਕਿਆ ਚੋਜ ਕੀਤੇ ਹਨ। ਗੁਰੂ ਨਾਨਕ ਜੀ ਇੱਕ ਮਹੀਨਾ ਤਲਵੰਡੀ ਰਹੇ। ਮਹੀਨੇ ਪਿੱਛੋਂ ਸੁਲਤਾਨਪੁਰ ਵਿੱਚ ਆਏ ਵੜੇ। ਤਾਂ ਫਿਰ ਗੁਰੂ ਨਾਨਕ ਜੀ ਭੈਣ ਨਾਨਕੀ ਜੀ ਨੂੰ ਅਤੇ ਜੈਰਾਮ ਨੂੰ ਆਏ ਮਿਲੇ ਅਤੇ ਮਾਤਾ ਚੋਣੀ ਜੀ ਵੀ ਆਏ ਕਰ ਨਿਨਾਣ ਦੀ ਪੈਰੀਂ ਪਈ। ਤਾਂ ਅੱਗੋਂ ਬੇਬੇ ਨਾਨਕੀ ਆਖਿਆ, ਠੰਡੜੀ ਠਰੀ ਹੋਵੇਂ। ਤਾਂ ਅਗਲੇ ਦਿਨ ਗੁਰੂ ਨਾਨਕ ਜੀ ਮੋਦੀ ਖਾਨੇ ਆਏ ਬੈਠੇ ਅਤੇ ਮਾਤਾ ਚੋਣੀ ਜੀ ਪੇਕੇ ਗਈ। ਮੂਲਾ ਆਏ ਕਰ ਆਪਣੇ ਘਰ ਲੈ ਗਿਆ। ਤਾਂ ਗੁਰੂ ਨਾਨਕ ਜੀ ਮੋਦੀ ਖਾਨੇ ਜਾਏ ਕਰ ਲੱਗੇ ਕੰਮ ਚਲਾਵਣੇ।
ਗੁਰੂ ਨਾਨਕ ਬਾਬਾ ਨਾਨਕ ਗੱਦੀ ਪਰ ਤੱਕੜੀ ਪਕੜ ਕਰ ਬੈਠੇ। ਜੋ ਕੋਈ ਕੁਝ ਆਏ ਮੰਗੇ ਸੋ ਬਾਬਾ ਜੀ ਦੇਂਦਾ ਜਾਵੇ ਅਤੇ ਬਾਲਾ ਲਿਆ ਕੇ ਪਕੜਾਵੇ ਤਾਂ ਬਾਬਾ ਜੀ ਤੋਲ ਕਰ ਦੇਂਦਾ ਜਾਵੇ। ਜੋ ਚਾਲੀ ਕਦੀਮ ਦੀ ਆਹੀ ਸੋਈ ਬਾਬੇ ਦੀ ਰਹੀ। ਲੋਕ ਦੇਖ ਕਰ ਇਹੋ ਆਖਣ, ਭਾਈ ਮੋਦੀਖਾਨਾ ਨਵਾਬ ਕਰਦਾ ਹੈ, ਦੌਲਤ ਨਵਾਬ ਦੀ ਲੁਟਾਉਂਦਾ ਹੈ। ਤੇ ਨਵਾਬ ਨੂੰ ਜਾ ਕੇ ਆਖਣ, ਤੇਰਾ ਮੋਦੀ ਬਹੁਤ ਫਕੀਰਾਂ ਨੂੰ ਲੁਟਾਉਂਦਾ ਹੈ। ਕੋਈ ਆਖਣ, ਇਸ ਦੇ ਪਾਸ ਪਾਰਸ ਹੈ, ਪੁੰਨ ਜੋ ਵਸ ਹੈ ਸੋਈ ਉਸ ਪੁੰਨ ਦੀ ਦੇਹੀ ਧਾਰ ਬੈਠਾ ਹੈ। ਐਸੀ ਬਾਤਾਂ ਸੁਣ ਕੇ ਕਾਲੂ ਕਿਹਾ ਆਹ ਮੂਲਾ ਥੀਂ ਵੀ ਵਧੀਕ ਮਿਲਿਆ। ਕੋਈ ਕਾਲ ਬੇਬੇ ਨਾਨਕੀ ਜੀ ਦੇ ਘਰ ਵਿੱਚ ਰਹੇ। ਫਿਰ ਬਾਬਾ ਜੀ ਨੇ ਆਪਣੇ ਘਰ ਵਾਸਤੇ ਸਭ ਵਸਤੂ ਜੋ ਘਰ ਲੋੜੀਂਦੀ ਆਈ ਮੰਗਾਈ ਰੱਖੀ। ਬਸਤਰ ਭੂਖਣ ਨਿਤ ਨਵੀਨ ਬਣਾਏ ਕੇ ਘਰ ਮੇ ਦੇਵਨ, ਹੋਰ ਸਰਬ ਪ੍ਰਕਾਰ ਦੇ ਸੁੱਖ ਤਿਆਰ ਕਰਕੇ ਦਿੰਦੇ ਰਹਿਣ ਅਤੇ ਕਬੀਲੇ ਨਾਲ ਮੋਹ ਥੋੜਾ ਕਰਨ। ਇਸ ਵਾਸਤੇ ਸੁਲੱਖਣੀ ਜੀ ਜਦੋਂ ਬੇਬੇ ਨਾਨਕੀ ਜੀ ਪਾਸ ਜਾਵੇ ਤਾਂ ਗੁੱਸੇ ਰਹੇ। ਬੇਬੇ ਵੀ ਛੋਟੀ ਭਰਜਾਈ ਜਾਣ ਕੇ ਬਹੁਤ ਭਾਰੀ ਖੁਸ਼ਾਮਦ ਕਰਦੀ ਰਹੇ। ਮਾਤਾ ਚੋਣੀ ਮੂਲੇ ਦੀ ਧੀ, ਇਸ ਵਾਸਤੇ ਸੁਲੱਖਣੀ ਵੀ ਚੋਣੀ ਵੀ ਨਾਮ ਆਖਦੇ ਹਨ। ਬੇਬੇ ਨਾਨਕੀ ਨਾਲ ਚੋਣੀ ਛਿੱਤੀ ਹੁੰਦੀ ਰਹੇ ਅਤੇ ਗੁਰੂ ਜੀ ਦੀ ਖੁਸ਼ੀ ਆਵੇ ਤਾਂ ਆਵਣ, ਜੇ ਦਿਲ ਨਾ ਕਰੇ ਤਾਂ ਨਾ ਆਵਣ। ਆਪਣੇ ਘਰ ਕਈ ਦਿਨ ਗੁਜ਼ਰ ਜਾਵਣ ਘਰ ਵੜਿਆ। ਤੇ ਮਹਾਰਾਜ ਦਾ ਸਹੁਰਾ ਜਦ ਧੀ ਨੂੰ ਮਿਲਣ ਆਵੇ ਤਾਂ ਅੱਗੋਂ ਮਾਤਾ ਚੋਣੀ ਆਖੇ, ਤੁਸਾਂ ਮੈਨੂੰ ਕਿੱਥੇ ਦਿੱਤਾ ਹੈ? ਉਹ ਘਰ ਨਹੀਂ ਆਉਂਦਾ, ਮੇਰੇ ਨਾਲ ਨਹੀਂ ਬੋਲਦਾ। ਤਾਂ ਮੂਲਾ ਜੈਰਾਮ ਪਾਸ ਆਏ ਕਰ ਵੱਡਾ ਗੁੱਸਾ ਕਰਕੇ ਉੱਚੀ ਬੋਲੇ, ਕਹੇ, ਤੁਸਾਂ ਮੇਰੀ ਬੇਟੀ ਨੂੰ ਥਾਈਂ ਬੋੜਿਆ ਹੈ। ਤਾਂ ਨਾਨਕ ਜੀ ਨੂੰ ਆਖੇ, ਅਵੇ ਤੂੰ ਕੀ ਕਰਦਾ ਹੈ? ਗੁਰੂ ਨਾਨਕ ਜੀ ਬੋਲੇ ਨਹੀਂ ਅਤੇ ਉਹ ਝੱਕ ਝੱਕ ਕੇ ਉੱਠ ਜਾਵਣ। ਮੂਲਾ ਅਤੇ ਮੂਲੇ ਦੇ ਘਰ ਦੀ ਚੰਦੋ ਰਾਣੀ ਮਹੀਨੇ ਦੋ ਮਹੀਨੇ ਆਏ ਕਰ ਝੱਲ ਕਰ ਜਾਵਣ। ਤਾਂ ਇੱਕ ਦਿਨ ਚੰਦੋ ਰਾਣੀ ਬੇਬੇ ਨਾਨਕੀ ਜੀ ਪਾਸ ਆਏ ਕਰ ਨਾਨਕੀ ਨਾਲ ਲੜਨ ਲੱਗੀ, ਕਿਉਂ ਅਜਿਹੀਆਂ ਹਕੂਮਤਾਂ ਕਰਨ ਲੱਗੇ ਹੋ? ਤੁਸਾਨੂੰ ਪਰਮੇਸ਼ਰ ਦਾ ਭਉ ਨਹੀਂ ਅਤੇ ਭਰਾਉ ਨੂੰ ਇਹ ਨਹੀਂ ਸਮਝਾਉਂਦੀ ਤੇ ਭਰਜਾਈ ਨੂੰ ਨਾਹੀਏ ਕਰ ਗਿਣਤੀ ਅਤੇ ਨਾ ਭਣਵਈਆ ਸਾਲੇ ਨੂੰ ਸਮਝਾਉਂਦਾ ਹੈ। ਤੁਹਾਡੇ ਜੀਅ ਵਿੱਚ ਕਿਆ ਆਇਆ ਹੈ ਸੋ ਤੁਸੀਂ ਆਖੋ। ਬੇਬੇ ਨਾਨਕੀ ਨੇ ਆਖਿਆ, ਸੁਣ ਮਾਸੀ, ਜੋ ਭਰਾਉ ਨੂੰ ਸਮਝਾਵਾਂ ਸੋ ਕਿਆ ਸਮਝਾਵਾਂ? ਭਰਾਉ ਮੇਰਾ ਚੋਰੀ ਨਹੀਂ ਕਰਦਾ, ਜੁਆਰੀਆ ਨਹੀਂ, ਯਾਰੀ ਨਹੀਂ ਕਰਦਾ, ਹੋਰ ਕੋਈ ਬੁਰਾ ਕੰਮ ਤਾਂ ਨਹੀਂ ਕਰਦਾ। ਕਿਸ ਕੰਮ ਤੇ ਉਸ ਨੂੰ ਸਮਝਾਵਾਂ? ਤੇ ਆਪਣੀ ਕਮਾਈ ਵਿੱਚੋਂ ਨੰਗੇ ਭੁੱਖੇ ਨੂੰ ਵੰਡ ਖਾਂਦਾ ਹੈ, ਦਾਨ ਪੁੰਨ ਕਰਦਾ ਹੈ, ਸੋ ਇਹਨਾਂ ਕੰਮਾਂ ਥੀਂ ਵਰਜਣਾ ਭਲਾ ਨਹੀਂ। ਅਤੇ ਮਾਸੀ ਜੀ, ਤੁਸੀਂ ਉਲਾਮੇ ਤਦ ਦੇਵੋ ਜੇ ਤੁਸਾਡੀ ਧੀ ਨੰਗੀ ਭੁੱਖੀ ਰਹਿੰਦੀ ਹੋਵੇ। ਕੱਪੜਾ ਗਹਿਣਾ ਚੰਗਾ ਖਾਵਣਾ ਸੋ ਨਿਤ ਨਵਾਂ ਤੇਰੀ ਬੇਟੀ ਨੂੰ ਬਣਦਾ ਰਹਿੰਦਾ ਹੈ।
ਚੰਗਿਆਂ ਭਲਿਆਂ ਖਾਂਦਿਆਂ ਪੀਂਦਿਆਂ ਅਸਾਨੂੰ ਖੁਆਰ ਕਰੋ ਤਾਂ ਤੁਸੀਂ ਜਾਣੋ, ਅਸਾਡਾ ਮੂੰਹ ਸਵਾਦ ਨਹੀਂ ਦਿੰਦਾ ਜੋ ਇਸ ਮੂੰਹ ਅਸੀਂ ਤੁਸਾਨੂੰ ਕੁਝ ਆਖੀਏ। ਗਹਿਣੇ ਦੀ ਜਗ੍ਹਾ ਗਹਿਣਾ ਅਤੇ ਰੋਟੀ ਕੱਪੜੇ ਦੀ ਕੁਝ ਪਰਵਾਹ ਨਹੀਂ। ਅਤੇ ਮੈਂ ਅਸ ਅਸ ਪਈ ਕਰਦੀ ਹਾਂ, ਭਾਬੀ ਬਿਨਾਂ ਮੈਂ ਹੋਰ ਇਸ ਨੂੰ ਮੂੰਹੋਂ ਕਦੇ ਸੱਦਿਆ ਨਹੀਂ, ਤੇ ਅਸਾਨੂੰ ਤੇ ਖੱਤਰੀ ਦੇ ਪੁੱਤਰ ਨੂੰ ਅਨਹੱਕ ਬੇਨਹੱਕ ਖੁਆਰ ਕਰੋ ਤਾਂ ਸਾਡਾ ਕਿਹਾ ਵਸ ਹੈ। ਅੱਗੇ ਤੁਸੀਂ ਜਾਣੋ, ਤੁਹਾਡੀ ਖੁਸ਼ੀ, ਅਸੀਂ ਤਾਂ ਤੁਹਾਨੂੰ ਕੁਝ ਨਹੀਂ ਆਖਦੇ। ਇਤਨੀਆਂ ਬਾਤਾਂ ਸੁਣਕਰ ਚੰਦੋ ਰਾਣੀ ਚੁੱਪ ਕਰਕੇ ਸ਼ਰਮਿੰਦੀ ਹੋਏ ਕੇ ਉੱਠ ਗਈ। ਤਾਂ ਚੰਦੋ ਰਾਣੀ ਧੀ ਪਾਸ ਆਈ, ਆਏ ਕੇ ਆਖਿਓਸ, ਸੁਣ ਬੇਟੀ ਸੁਲੱਖਣੀ, ਤੇਰੀ ਨਨਾਣ ਨੇ ਤਾਂ ਮੈਨੂੰ ਹੱਥੋਂ ਸ਼ਰਮਿੰਦਿਆ ਕਰ ਛੱਡਿਆ ਅਤੇ ਮੈਨੂੰ ਜਵਾਬ ਕੋਈ ਵੀ ਨਹੀਂ ਆਇਆ। ਅਤੇ ਸੁਣ ਬੇਟੀ ਸੁਲੱਖਣੀ, ਤੂੰ ਕੁਛ ਨਿਵ ਚੱਲਿਆ ਕਰ। ਤਾਂ ਅੱਗੇ ਤੇ ਸੁਲੱਖਣੀ ਆਖਿਆ, ਅੰਮਾ ਜੀ, ਮੈਂ ਕੁਝ ਨੰਗੀ ਭੁੱਖੀ ਤਾਂ ਨਹੀਂ ਰਹਿੰਦੀ ਅਤੇ ਖਾਣ ਪੀਣ ਨੂੰ ਤਾਂ ਸਭ ਕੁਝ ਹੈ ਅਤੇ ਗਹਿਣੇ ਕੱਪੜੇ ਵੀ ਬਹੁਤ ਹਨ। ਤਾਂ ਚੰਦੋ ਆਖਿਆ, ਬੇਟੀ, ਖਾਣ ਪੀਣ ਨੂੰ ਸਭੋ ਕੁਝ ਹੈ ਤਾਂ ਉਸ ਖੱਤਰੀ ਦੇ ਪੁੱਤਰ ਨੂੰ ਕਿਉਂ ਖੁਆਰ ਕਰਦੀ ਹੈ? ਤਾਂ ਅੱਗੋਂ ਮਾਤਾ ਚੋਣੀ ਕਿਹਾ, ਅੰਮਾ ਜੀ, ਮੈਂ ਕਿਆ ਕਰਾਂ, ਮੈਨੂੰ ਮੂੰਹ ਨਹੀਂ ਲਾਉਂਦਾ ਅਤੇ ਸਿੱਧੇ ਮੂੰਹ ਬੋਲਦਾ ਵੀ ਨਹੀਂ, ਔਰ ਮੈਂ ਕਿਸ ਅੱਗੇ ਆਖਾਂ। ਇਤਨਾ ਸੁਣਕਰ ਚੰਦੋ ਰਾਣੀ ਬੇਬੇ ਨਾਨਕੀ ਜੀ ਪਾਸ ਫੇਰ ਆਈ ਅਤੇ ਆਇਕਰ ਆਖਣ ਲੱਗੀ, ਸੁਣ ਬੀਬੀ, ਤੇਰੀ ਭਰਜਾਈ ਕਹਿੰਦੀ ਹੈ, ਸੁਣੋ ਅੰਮਾ, ਮੈਂ ਕੁਝ ਨੰਗੀ ਭੁੱਖੀ ਨਹੀਂ ਰਹਿੰਦੀ, ਗਹਿਣੇ ਕੱਪੜੇ ਬਹੁਤ ਹਨ, ਪਰ ਮੇਰੇ ਨਾਲ ਸਿੱਧੇ ਮੂੰਹ ਬੋਲਦਾ ਨਹੀਂ। ਪਹਿਲੇ ਤਾਂ ਘਰ ਆਵਣਾ ਹੀ ਮੁਸ਼ਕਿਲ, ਜੇ ਆਇਆ ਮਹੀਨੇ ਦੋ ਮਹੀਨੇ ਪਿੱਛੋਂ ਤਾਂ ਬੋਲਦਾ ਨਹੀਂ। ਬੇਬੇ ਨਾਨਕੀ ਆਖਿਆ, ਸੁਣੋ ਮਾਸੀ ਜੀ, ਭਾਬੀ ਦੀ ਤਬੈ ਵੀ ਬੁਰੀ ਕਰੜੀ ਹੈ, ਕਈ ਵਾਰ ਸੱਦ ਘੱਲਦੀ ਹੈ ਤਾਂ ਆਵਦੀ ਨਹੀਂ, ਜੇ ਕਦੀ ਆਉਂਦੀ ਹੈ ਤਾਂ ਕਿਹਾ ਆਉਂਦੀ ਹੈ ਜੋ ਲੋਹੇ ਲਾਖੀ ਹੋਏ ਕੇ ਆਉਂਦੀ ਹੈ। ਤਾਂ ਮੈਂ ਇਹ ਜੀ ਵਿੱਚ ਆਖਦੀ ਹਾਂ ਜੋ ਇਹ ਛੋਟੀ ਭਰਜਾਈ ਹੈ, ਜਿਸ ਤਰ੍ਹਾਂ ਇਹ ਰਾਜ਼ੀ ਰਹੇ ਉਸ ਤਰ੍ਹਾਂ ਹੀ ਸਹੀ, ਕਿਉਂ ਜੋ ਅਸਾਂ ਗੋਦੀ ਪਾਏ ਆਂਦੀ ਹੈ ਅਤੇ ਖੱਤਰੀਆਂ ਦੀ ਧੀ ਭਲਾ ਇਹ ਆਪ ਹੀ ਸਿਆਣੀ ਹੋਈ ਜਾਏਗੀ। ਇਹ ਸਮਝ ਕੇ ਮੈਂ ਅਸ ਅਸ ਭਾਬੀ ਜੀ ਭਾਬੀ ਜੀ ਪਈ ਆਖਦੀ ਹਾਂ, ਮੂੰਹ ਵੱਲ ਦੇਖਦੀ ਰਹਿੰਦੀ ਹਾਂ, ਇਸ ਦਾ ਸੁਭਾਅ ਡਾਢਾ ਹੈ। ਇਹ ਗੱਲ ਸੁਣ ਕੇ ਚੰਦੋ ਰਾਣੀ ਨੇ ਆਖਿਆ, ਹੇ ਬੱਚੀ ਨਾਨਕੀ, ਘਰ ਵਿੱਚ ਕਮੀ ਤਾਂ ਕਿਸੇ ਗੱਲ ਦੀ ਨਹੀਂ, ਪਰੰਤੂ ਆਪ ਸਿਆਣੀ ਹੈ, ਤ੍ਰੀਮਤ ਨੂੰ ਦਿਲਾਸਾ ਬਹੁਤ ਲੋੜੀਂਦਾ ਹੈ। ਬੇਬੇ ਨਾਨਕੀ ਕਿਹਾ, ਭਲਾ ਮਾਸੀ ਜੀ, ਤੂੰ ਵੀ ਸੱਚੀ ਹੈ, ਪਰਮੇਸ਼ਰ ਭਲੀ ਕਰਸੀ, ਪਰ ਤੂੰ ਵੀ ਧੀ ਦਾ ਦਿਲਾਸਾ ਹੀ ਕਰ ਅਤੇ ਸਮਝਾਓ ਵੀ ਇਸ ਦਾ ਸੁਭਾਅ ਐਸਾ ਸਖਤ ਨਾ ਲੋੜੀਏ। ਘਰ ਆਏ ਮਰਦ ਨੂੰ ਹੱਸ ਕਰ ਬਾਤ ਨਹੀਂ ਕਰੀਦੀ ਤਾਂ ਮਰਦ ਦਾ ਚਿੱਤ ਖੁਸ਼ ਨਹੀਂ ਹੁੰਦਾ। ਅਰ ਮਾਸੀ ਜੀ, ਤੂੰ ਜਾਣਦੀ ਹੋਵੇਂਗੀ ਜੋ ਇਹ ਭਿਰਾਊ ਦੀ ਰੱਖਣੀ ਕਰਦੀ ਹੋਵੇਗੀ, ਪਰ ਮੈਂ ਤਾਂ ਨਾਨਕ ਜੀ ਨੂੰ ਪਰਮੇਸ਼ਰ ਹੀ ਕਰ ਜਾਣਦੀ ਹਾਂ।
ਤੂੰ ਸੱਤ ਪ੍ਰਤੀਤ ਕਰ, ਇਸ ਗੱਲ ਵਿੱਚ ਫੇਰ ਕੋਈ ਨਹੀਂ। ਪਰ ਭਲਾ ਮਾਸੀ ਜੀ, ਹੁਣ ਤਾਂ ਤੁਸੀਂ ਜਾਓ ਅਤੇ ਪਰਮੇਸ਼ਰ ਭਾਵੇਗਾ ਤਾਂ ਮੈਂ ਭਾਬੀ ਨੂੰ ਦਿਲਾਸਾ ਦਿਵਾਵਾਂਗੀ। ਚੰਦੋ ਰਾਣੀ ਆਪਣੇ ਘਰ ਨੂੰ ਗਈ। ਤਾਂ ਇੱਕ ਦਿਨ ਗੁਰੂ ਨਾਨਕ ਜੀ ਜੈਰਾਮ ਨੂੰ ਮਿਲਣ ਗਏ ਤੇ ਬੇਬੇ ਨਾਨਕੀ ਨੂੰ ਆਏ ਮਿਲੇ। ਤਾਂ ਬੇਬੇ ਨਾਨਕੀ ਅੱਗੋਂ ਉੱਠ ਖੜੋਤੀ, ਵੱਡਾ ਆਦਰ ਕੀਤਾ ਅਤੇ ਬੇਬੇ ਜੀ ਨੇ ਕਿਹਾ, ਭਾਈ ਜੀ, ਅੱਜ ਮੇਰੇ ਉੱਪਰ ਪਰਮੇਸ਼ਰ ਬਹੁਤ ਹੀ ਮਿਹਰਬਾਨ ਹੋਇਆ ਹੈ ਜੋ ਤੁਸਾਂ ਮੈਨੂੰ ਦਰਸ਼ਨ ਦਿੱਤਾ ਹੈ। ਤਾਂ ਗੁਰੂ ਜੀ ਕਿਹਾ, ਬੇਬੇ ਜੀ, ਮੈਂ ਤੁਹਾਡਾ ਗੁਲਾਮ ਹਾਂ। ਤਾਂ ਬੇਬੇ ਨਾਨਕੀ ਆਖਿਆ, ਭਾਈ ਜੀ, ਇਹ ਗੱਲ ਤੂੰ ਮੇਰੇ ਤਾਈਂ ਮਤ ਆਖਿਆ ਕਰੋ ਜੀ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਬੇਬੇ ਜੀ, ਤੂੰ ਵੱਡੀ ਹੈ। ਬੇਬੇ ਨਾਨਕੀ ਕਿਹਾ, ਭਾਈ ਜੀ, ਦਿਨਾਂ ਵਿੱਚ ਤਾਂ ਵੱਡੀ ਹਾਂ, ਪਰ ਜੀ ਕਰਮਾਂ ਵਿੱਚ ਤਾਂ ਵੱਡੀ ਨਹੀਂ। ਅਰ ਭਾਈ ਵੱਡਾ ਸੋਈ ਹੈ ਜੋ ਕਰਮਾਂ ਵਿੱਚ ਵੱਡਾ ਹੋਵੇ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਬੇਬੇ ਜੀ, ਇਹ ਬਾਤ ਪਰਮੇਸ਼ਰ ਨੇ ਤੁਧ ਨੂੰ ਬੁਝਾਈ ਹੈ ਅਰ ਪਰਮੇਸ਼ਰ ਤੇਰੇ ਉੱਪਰ ਮਿਹਰਬਾਨ ਹੈ। ਤਾਂ ਬੇਬੇ ਨਾਨਕੀ ਕਿਹਾ, ਸੁਣੋ ਭਾਈ, ਪਰਮੇਸ਼ਰ ਮੇਰੇ ਉੱਪਰ ਮਿਹਰਬਾਨ ਤਾਂ ਜਾਣਾਂਗੀ ਜੇ ਤੂੰ ਮੇਰਾ ਆਖਿਆ ਮੰਨੇ। ਤਾਂ ਗੁਰੂ ਨਾਨਕ ਜੀ ਖੁਸ਼ੀ ਹੋਏ ਕੇ ਕਿਹਾ, ਆਖੋ ਬੇਬੇ ਜੀ, ਜੋ ਕੁਝ ਤੂੰ ਆਖੇਂਗੀ ਸੋ ਮੈਂ ਮੰਨਾਂਗਾ। ਤੂੰ ਮੇਰੀ ਵੱਡੀ ਭੈਣ ਹੈ ਅਤੇ ਤੇਰਾ ਪਿਛਲੇ ਜਨਮ ਵਿੱਚ ਵੀ ਭੈਣ ਭਰਾਉ ਦਾ ਸੰਬੰਧ ਹੁੰਦਾ ਹੀ ਆਇਆ ਹੈ ਅਰ ਤੂੰ ਹਮਾਰੀ ਬਹੁਤ ਸੇਵਾ ਕੀਤੀ ਆਹੀ, ਸੋ ਤੇਰਾ ਭਾਰ ਸਾਡੇ ਸਿਰ ਉੱਪਰ ਹੈ ਅਰ ਜੋ ਤੂੰ ਆਖੇਂਗੀ ਸੋਈ ਮੰਨਾਂਗਾ। ਤਾਂ ਬੇਬੇ ਨਾਨਕੀ ਜੀ ਨੇ ਕਿਹਾ, ਭਾਈ, ਅਸੀਂ ਬਹੁਤ ਸ਼ਰਮਿੰਦੇ ਹੁੰਦੇ ਆਹੇ ਜੋ ਤੂੰ ਭਾਬੀ ਨੂੰ ਦਿਲਾਸਾ ਨਹੀਂ ਦਿੰਦਾ ਅਤੇ ਤ੍ਰੀਮਤਾਂ ਨੂੰ ਦਿਲਾਸਾ ਨਹੀਂ ਹੁੰਦਾ, ਤਾਂ ਬਹੁਤ ਸ਼ਰਮਿੰਦਾ ਹੋਵੀਦਾ ਹੈ। ਅਰ ਤੂੰ ਤਾਂ ਸਾਧ ਹੈ, ਸੋ ਤੂੰ ਆਪਣੇ ਜੀ ਵਿਚਾਰ ਕਰ ਦੇਖ। ਤਾਂ ਗੁਰੂ ਨਾਨਕ ਜੀ ਕਿਹਾ, ਬੇਬੇ ਜੀ, ਕਿਸ ਗੱਲੋਂ ਵਿਰਵੀ ਰਹਿੰਦੀ ਹੈ? ਤਾਂ ਬੇਬੇ ਨਾਨਕੀ ਜੀ ਆਖਿਆ, ਸੋ ਭਾਈ ਜੋ ਭਾਈ ਜੀ ਵਿਰਵੀ ਕਿਉਂ ਰਹੇ ਹੋ, ਜੋ ਸਭ ਪਰਮੇਸ਼ਰ ਦਾ ਦਿੱਤਾ ਹੋਇਆ ਹਾਜ਼ਰ ਹੈ, ਪਰ ਇੱਕ ਮੂੰਹ ਦਾ ਦਿਲਾਸਾ ਸਭਨਾਂ ਗੱਲਾਂ ਤੋਂ ਤ੍ਰੀਮਤਾਂ ਦੀ ਜ਼ਾਤ ਵਿੱਚ ਵੱਡਾ ਹੈ। ਤਾਂ ਫਿਰ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ, ਸੁਣ ਬੇਬੇ ਜੀ, ਤੂੰ ਇਸ ਗੱਲ ਦਾ ਮਨ ਤੇ ਸੰਤੋਖ ਕਰ ਅਤੇ ਜੋ ਕੁਝ ਤੂੰ ਆਖੇਂਗੀ ਸੋਈ ਮੈਂ ਕਰਾਂਗਾ। ਹੁਣ ਤੂੰ ਇਹ ਗੱਲ ਛੱਡ ਦੇ ਅਤੇ ਕੋਈ ਹੋਰ ਗੱਲ ਕਰ। ਤਾਂ ਬੇਬੇ ਨਾਨਕੀ ਜੀ ਆਖਿਆ, ਸੁਣੋ ਭਾਈ ਜੀ, ਮੇਰੇ ਮਨ ਤਾਂ ਇਹ ਗੱਲ ਹੈ ਜੋ ਤੇਰੀ ਔਲਾਦ ਦੇਖਾਂ ਅਤੇ ਆਪਣੇ ਕੁੱਛੜ ਖਿਡਾਵਾਂ। ਤਾਂ ਗੁਰੂ ਨਾਨਕ ਜੀ ਆਖਿਆ, ਭਲਾ ਬੇਬੇ ਜੀ, ਜੋ ਕੁਝ ਤੂੰ ਮੰਗਦੀ ਹੈ ਸੋ ਵੀ ਹੋਏ ਰਹਿਸੀ। ਤਾਂ ਇਹ ਬਾਤ ਆਕਰ ਗੁਰੂ ਨਾਨਕ ਜੀ ਚਲਦੇ ਰਹੇ ਅਤੇ ਫਿਰ ਗੁਰੂ ਨਾਨਕ ਜੀ ਆਪ ਵੀ ਲੱਗੇ ਘਰ ਵਿੱਚ ਵਾਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।